ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਘਰ ਵਿੱਚ ਰੂਟੀਨ 'ਚ ਸਿਲੰਡਰ ਭਰਵਾਉਂਦੇ ਰਹਿੰਦੇ ਹਾਂ, ਤਾਂ ਜਦੋਂ ਆਪਾਂ ਸਿਲੰਡਰ ਭਰਵਾਉਂਦੇ ਹਾਂ, ਉਸ ਦੇ ਨਾਲ ਹੀ ਆਪਾਂ ਨੂੰ ਸਬਸਿਡੀ ਮਿਲਦੀ ਹੈ ਸਰਕਾਰ ਵੱਲੋਂ। ਸੋ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਚੱਲਦਾ ਕਿ ਆਪਣੀ ਸਬਸਿਡੀ ਕਿਸ ਅਕਾਊਂਟ ਦੇ, ਕਿਸ ਖਾਤੇ 'ਚ ਗਈ ਹੈ ਜਾਂ ਫਿਰ ਗਈ ਹੈ ਕਿ ਨਹੀਂ ਗਈ ਹੈ। ਸੋ ਕਈ ਵਾਰੀ ਆਪਾਂ ਇਗਨੋਰ ਕਰਦੇ ਰਹਿੰਦੇ ਹਾਂ। ਸੋ ਉਸ ਨੂੰ ਆਪਾਂ ਕਿਵੇਂ ਚੈੱਕ ਕਰਨਾ, ਆਓ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੂਗਲ ਖੋਲ੍ਹ ਲੈਣਾ। ਗੂਗਲ ਦੇ ਵਿੱਚ ਸਰਚ ਕਰਨਾ LPG ਔਰ ਸਭ ਤੋਂ ਪਹਿਲਾਂ ਜਿਹੜਾ ਲਿੰਕ ਹੈ mylpg.in। ਉਸ ਤੋਂ ਬਾਅਦ ਆਪਣਾ ਕਿਹੜਾ ਗੈਸ ਹੈ, ਇਹ ਸਿਲੈਕਟ ਕਰਨਾ, ਭਾਰਤ ਗੈਸ ਹੈ, HP ਹੈ ਜਾਂ ਇੰਡੇਨ। ਜਿਵੇਂ ਜਿਸ ਤਰ੍ਹਾਂ ਮੈਂ ਚੈੱਕ ਕਰਨ ਲੱਗਾ ਇੰਡੇਨ ਦਾ। ਕੁਛ ਲੋਡਿੰਗ ਲਏਗਾ। ਉਸ ਤੋਂ ਬਾਅਦ ਨੀਚੇ ਆ ਜਾਣਾ, ਇੱਥੇ ਗਿਵ your feedback online, ਇਹਦੇ ਤੇ ਕਲਿੱਕ ਕਰਨਾ। ਸੋ ਫਿਰ ਆਪਾਂ LPG ਤੇ ਕਲਿੱਕ ਕਰਨਾ। ਉਸ ਤੋਂ ਬਾਅਦ ਸਬਸਿਡੀ ਰਿਲੇਟਡ ਪਹਿਲ, ਇਸ ਲਿੰਕ ਤੇ ਕਲਿੱਕ ਕਰਨਾ। ਫਿਰ ਸਬਸਿਡੀ ਨੋਟ ਰਿਸੀਵਡ ਤੇ ਕਲਿੱਕ ਕਰਨਾ। ਉਹ ਇੱਥੇ ਜਾਂ ਤਾਂ ਫਿਰ ਆਪਾਂ ਮੋਬਾਈਲ ਨੰਬਰ ਭਰ ਦਈਏ ਤੇ ਜਾਂ ਫਿਰ ਆਪਾਂ LPG ID ਭਰਨੀ ਹੈ। ਜਿਸ ਤਰ੍ਹਾਂ ਆਪਾਂ ਮੋਬਾਈਲ ਨੰਬਰ ਭਰਦੇ ਹਾਂ। ਸਬਮਿਟ ਤੇ ਕਲਿੱਕ ਕਰਨਾ। ਤਾਂ ਜਿਸ ਤਰ੍ਹਾਂ ਕਿ ਮੇਰੇ ਕੋਲ ਅਕਾਊਂਟ ਆ ਗਿਆ, ਤਾਂ ਨੀਚੇ ਸਕਰੋਲਿੰਗ ਕਰਦੇ ਹਾਂ ਤਾਂ ਆਹ ਦੇਖੋ ਕਿ 7 ਤਰੀਕ ਨੂੰ ਸਿਲੰਡਰ ਭਰਵਾਇਆ ਸੀਗਾ, ਇਸ ਅਕਾਊਂਟ ਦੇ ਵਿੱਚ ਆ ਰਹੀ ਹੈ ਔਰ ਸਟਾਰਟ ਹੈ 10 ਮਈ ਨੂੰ ਆ ਗਈ ਸੀਗੀ, 8 ਫਰਵਰੀ ਨੂੰ ਆ ਗਈ ਸੀਗੀ। ਸੋ ਇਹ ਸਟਾਰਟ ਹੈ। ਜਿੱਥੇ ਹੋਲਡ ਲਿਖਿਆ ਆ ਜਾਏ, ਇਹਦਾ ਮਤਲਬ ਆਪਣੀ ਸਬਸਿਡੀ ਨਹੀਂ ਆ ਰਹੀ। ਔਰ ਕਿਹੜੇ ਅਕਾਊਂਟ 'ਚ ਆ ਰਹੀ ਹੈ, ਉਹ ਆਪਾਂ ਜਦੋਂ ਇਸ ਅਕਾਊਂਟ 'ਤੇ ਕਲਿੱਕ ਕਰਾਂਗੇ ਤਾਂ ਤੁਹਾਨੂੰ ਅਕਾਊਂਟ ਨੰਬਰ ਵੀ ਸ਼ੋਅ ਕਰ ਜਾਏਗਾ। ਸੋ ਇਹ ਸੀਗੀ ਇੱਕ ਛੋਟੀ ਜਿਹੀ ਵੀਡੀਓ, ਚੰਗੀ ਲੱਗੇ ਤਾਂ ਲਾਈਕ ਕਰਨਾ। ਧੰਨਵਾਦ।